ਕੱਲ ਇੱਕ ਅਹਿਮ ਦਿਨ ਹੈ ਔਰ ਖਾਸ ਤੌਰ ਤੇ ਕਾਂਗਰਸ ਪਾਰਟੀ ਦੇ ਲਈ ਬਹੁਤ ਹੀ ਵੱਡਾ ਤੇ ਅਹਿਮ ਦਿਨ ਹੈ, ਕਿਉਂਕਿ ਕੱਲ ਕਾਂਗਰਸ ਪਾਰਟੀ ਦੇ ਵੱਲੋਂ ਕੁਝ ਵੱਡੇ ਫੈਸਲੇ ਲਏ ਜਾਣੇ ਆ, ਜਾਂ ਕਹਿ ਲਈਏ ਕਿ ਦੇਸ਼ ਦੇ ਵਿੱਚ ਸਿਆਸਤ ਨੂੰ ਅੱਗੇ ਕਿਵੇਂ ਵਧਾਉਣਾ ਹੈ ਔਰ ਖਾਸ ਤੌਰ ਤੇ ਪੰਜਾਬ ਦੇ ਵਿੱਚ ਕਾਂਗਰਸ ਦੀ ਅਗਲੀ ਰਣਨੀਤੀ ਕੀ ਹੋਵੇਗੀ, ਇਸ ਨੂੰ ਲੈ ਕੇ ਕੱਲ ਇੱਕ ਅਹਿਮ ਮੀਟਿੰਗ ਹੈ, ਇੱਕ ਕੱਲ ਅਹਿਮ ਮੰਥਨ ਹੋਵੇਗਾ। ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ, ਕੱਲ ਇੱਕ ਵੱਡਾ ਫੈਸਲਾ ਹੋਣ ਜਾ ਰਿਹਾ ਕਾਂਗਰਸ ਪਾਰਟੀ ਦੇ ਵਿੱਚ, ਉਹ ਹੈ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਨੂੰ ਲੈ ਕੇ ਜੋ ਚਰਚਾ ਹੋ ਰਹੀ ਹੈ, ਜੋ ਜਾਣਕਾਰੀ AICC ਯਾਨੀ ਕਿ ਆਲ ਇੰਡੀਆ ਕਾਂਗਰਸ ਕਮੇਟੀ ਤੋਂ ਨਿਕਲ ਕੇ ਸਾਹਮਣੇ ਆਈ ਹੈ। ਦਰਅਸਲ ਕੱਲ ਕਾਂਗਰਸ ਪਾਰਟੀ ਦੀ ਵਰਕਿੰਗ ਕਮੇਟੀ ਦੀ ਮੀਟਿੰਗ ਸੱਦੀ ਗਈ ਹੈ। CWC ਦੀ ਮੀਟਿੰਗ ਕੱਲ ਇੱਕ ਅਹਿਮ ਹੋਣ ਜਾ ਰਹੀ ਹੈ, ਜਿਹੜੀ ਕਿ ਖਾਸ ਤੌਰ ਤੇ ਕੌਮੀ ਰਾਜਨੀਤੀ ਦੇ ਨਾਲ ਨਾਲ ਪੰਜਾਬ ਦੇ ਕੁਝ ਅਸਲ ਮਸਲਿਆਂ ਤੇ ਵੀ ਚਰਚਾ ਕਰੇਗੀ। ਔਰ ਉਹ ਮਸਲੇ ਕਿਹੜੇ ਨੇ, ਕਿਹੜੇ ਨਾਵਾਂ ਨੂੰ ਲੈ ਕੇ ਚਰਚਾ ਹੋਣੀ ਹੈ, ਕਿਸ ਤਰ੍ਹਾਂ ਦੀ ਚਰਚਾ ਹੋਣੀ ਹੈ, ਇਹ ਸਭ ਚੀਜ਼ਾਂ ਦਾ ਜ਼ਿਕਰ ਉਸ ਕੱਲ ਹੋਣ ਵਾਲੀ ਮੀਟਿੰਗ ਦੇ ਵਿੱਚ ਕੀਤਾ ਜਾਣਾ ਆ। ਔਰ ਸਭ ਤੋਂ ਵੱਡੀ ਗੱਲ ਕਿ ਇਸ ਮੀਟਿੰਗ ਦੇ ਵਿੱਚ ਕੌਣ-ਕੌਣ ਸ਼ਾਮਲ ਹੋਵੇਗਾ, ਸਾਰੀਆਂ ਗੱਲਾਂ ਤੁਹਾਨੂੰ ਦੱਸਾਂਗੇ, ਜੁੜੇ ਰਹੋ। ਪਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਕਿ ਆਖਰਕਾਰ ਇਸ ਮੀਟਿੰਗ ਦੇ ਵਿੱਚ ਹੋਣ ਕੀ ਜਾ ਰਿਹਾ ਹੈ। ਜੋ ਸੋਰਸਸ ਵੱਲੋਂ ਜਾਣਕਾਰੀ ਆਈ ਹੈ ਕਿ CWC Congress working committee ਦੀ ਮੀਟਿੰਗ ਜਿਹੜੀ ਕੱਲ ਹੋਣ ਜਾ ਰਹੀ ਹੈ, ਉਸ 'ਚ ਮੇਨ ਏਜੰਡਾ ਰਹੇਗਾ ਕਿ ਨੈਸ਼ਨਲ ਪੋਲਿਟਿਕਸ ਨੂੰ ਅੱਗੇ ਕਿਵੇਂ ਵਧਾਉਣਾ ਹੈ, ਯਾਨੀ ਕਿ ਉਹ ਕਿਹੜੇ ਮਸਲੇ ਨੇ, ਉਹ ਕਿਹੜੇ ਇਸ਼ੂ ਨੇ, ਕਿਹੜੇ ਮੁੱਦੇ ਨੇ ਜਿਨ੍ਹਾਂ ਤੇ ਮੌਜੂਦਾ ਸਰਕਾਰ ਨੂੰ ਘੇਰਿਆ ਜਾਵੇ ਔਰ ਕੌਮੀ ਪੱਧਰ ਤੇ ਘੇਰਿਆ ਜਾਵੇ। ਖਾਸ ਤੌਰ ਤੇ ਚਾਹੇ ਉਹ ਮਨਰੇਗਾ ਵਾਲਾ ਮਸਲਾ ਆ ਤੇ ਹੁਣ ਜਿਸ ਤਰੀਕੇ ਦੇ ਨਾਲ ਅਰਾਵਲੀ ਨੂੰ ਲੈ ਕੇ ਜਾਂ ਹੋਰ ਇਸ ਦੇ ਨਾਲ ਜੁੜੇ ਹੋਏ ਜਿੰਨੇ ਵੀ ਵੱਡੇ ਮੁੱਦੇ ਨੇ, ਉਹ ਸਾਰੇ ਮਸਲੇ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆ ਰਹੇ ਨੇ ਤੇ ਉਹਨਾਂ ਦੀ ਰੂਪਰੇਖਾ ਜਿਹੜੀ ਉਹ ਕੱਲ ਤਿਆਰ ਕੀਤੀ ਜਾਣੀ ਹੈ। ਦੂਜਾ, ਦੋ ਸਟੇਟਸ ਖਾਸ ਤੌਰ ਤੇ ਜਿਨ੍ਹਾਂ 'ਚ ਅੱਗੇ ਇਲੈਕਸ਼ਨਸ ਆ ਰਹੇ ਨੇ ਔਰ ਉਹਨਾਂ ਨੂੰ ਲੈ ਕੇ ਰਣਨੀਤੀ ਤੇ ਕੱਲ ਬਹੁਤ ਅਹਿਮ ਚਰਚਾ ਹੋਵੇਗੀ। ਉਹ ਦੋਵੇਂ ਸਟੇਟਸ ਨੇ ਵੈਸਟ ਬੰਗਾਲ ਤੇ ਕੇਰਲਾ। ਇਹਨਾਂ ਦੋਵਾਂ ਸਟੇਟਸ ਦੇ ਵਿੱਚ ਕਾਂਗਰਸ ਪਾਰਟੀ ਦੀ ਰਣਨੀਤੀ ਕੀ ਰਹੇਗੀ ਆਉਣ ਵਾਲੇ ਦਿਨਾਂ ਦੇ ਵਿੱਚ ਔਰ ਕੀ ਕੁਝ ਹੋਵੇਗਾ, ਉਸ ਤੇ ਚਰਚਾ ਹੋਣੀ ਹੈ। ਤੇ ਹੁਣ ਉਹ ਚਰਚਾ ਕਿਸ ਤਰ੍ਹਾਂ ਦੀ ਹੋਏਗੀ, ਰਣਨੀਤੀ ਕਿਸ ਤਰ੍ਹਾਂ ਦੀ ਹੋਏਗੀ ਔਰ ਖਾਸ ਤੌਰ ਤੇ ਰਣਨੀਤੀ ਬਣਾਏਗਾ ਕੌਣ, ਕਿਉਂਕਿ ਬਹੁਤ ਦਿਨਾਂ ਤੋਂ ਕਾਂਗਰਸ ਦੇ ਲੀਡਰਾਂ ਦੀ ਕੋਈ ਵੱਡੀ ਮੀਟਿੰਗ ਨਹੀਂ ਹੋ ਪਾ ਰਹੀ ਸੀ ਔਰ ਲਗਭਗ ਹਫਤਾ 10 ਦਿਨ ਪਹਿਲਾਂ ਜਿਹੜੀ ਪ੍ਰਸ਼ਾਂਤ ਕਿਸ਼ੋਰ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਮੀਟਿੰਗ ਹੁੰਦੀ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਉੱਥੇ ਦੋ ਤਿੰਨ ਵੱਡੇ ਲੀਡਰ ਸੀ, ਉਹਨਾਂ ਦੇ ਨਾਲ ਮੁਲਾਕਾਤ ਹੋਈ ਹੈ, ਉਹਨਾਂ ਦੇ ਵਿੱਚ ਚਾਹੇ ਵੇਨੂ ਗੋਪਾਲ ਨੇ। ਔਰ ਉਸ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਹੈ ਕਿ ਰਣਨੀਤੀ ਨੂੰ ਲੈ ਕੇ ਪ੍ਰਸ਼ਾਂਤ ਕਿਸ਼ੋਰ ਕੰਮ ਕਰਨ ਦੇ ਲਈ ਰਾਜ਼ੀ ਨੇ, ਪਰ ਉਹਨਾਂ ਨੇ ਕੁਝ ਸ਼ਰਤਾਂ ਰੱਖੀਆਂ ਨੇ। ਉਹ ਸ਼ਰਤਾਂ ਕੱਲ ਦੀ ਮੀਟਿੰਗ ਤੋਂ ਬਾਅਦ ਜਦੋਂ ਲੀਡਰ ਬੈਠਣਗੇ ਉਹਨਾਂ ਤੇ ਵਿਚਾਰ ਚਰਚਾ ਕੀਤੀ ਜਾਏਗੀ। ਹੁਣ ਆਪਾਂ ਗੱਲ ਕਰਦੇ ਹਾਂ ਪੰਜਾਬ ਦੀ ਕਿ ਇਸ ਮੀਟਿੰਗ ਤੋਂ ਪੰਜਾਬ ਨੂੰ ਕੀ ਮਿਲੂਗਾ, ਪੰਜਾਬ ਦਾ ਇਸ ਨਾਲ ਕਿੰਨਾ ਕੁ ਲਾਭ ਹੁੰਦਾ ਹੈ, ਕਿ ਪੰਜਾਬ ਨੂੰ ਕੀ ਕੁਝ ਇਸ ਮੀਟਿੰਗ ਦੇ ਵਿੱਚੋਂ ਮਿਲਦਾ ਆ।
ਸਵਾਲ ਵੱਡਾ ਆ ਕਿ ਨਵਜੋਤ ਕੌਰ ਸਿੱਧੂ ਨੇ ਜੋ ਬਿਆਨ ਦਿੱਤਾ ਸੀ, ਉਸ ਬਿਆਨ ਨੂੰ ਲੈ ਕੇ ਕਾਂਗਰਸੀਆਂ ਨੇ ਲਗਾਤਾਰ ਸ਼ਿਕਾਇਤਾਂ ਕੀਤੀਆਂ। ਰਾਜਾ ਵੜਿੰਗ ਤੋਂ ਲੈ ਕੇ ਭੂਪੇਸ਼ ਬਘੇਲ ਨੇ ਵੀ ਜਿਹੜੀਆਂ ਨੇ ਉਹ ਸ਼ਿਕਾਇਤਾਂ ਕੀਤੀਆਂ। ਪੰਜਾਬ ਦੀ ਜਿੰਨੀ ਕਾਂਗਰਸ ਦੀ ਲੀਡਰਸ਼ਿਪ ਸੀ, ਸਾਰੀਆਂ ਨੇ ਹਾਈ ਕਮਾਂਡ ਦੇ ਕੋਲ ਸ਼ਿਕਾਇਤਾਂ ਕੀਤੀਆਂ ਔਰ ਉਹਨਾਂ ਸ਼ਿਕਾਇਤਾਂ ਤੋਂ ਬਾਅਦ ਨਤੀਜਾ ਇਹ ਨਿਕਲਦਾ ਹੈ ਕਿ ਨਵਜੋਤ ਕੌਰ ਸਿੱਧੂ ਨੂੰ ਕਾਂਗਰਸ ਪਾਰਟੀ ਤੋਂ ਸਸਪੈਂਡ ਕਰ ਦਿੱਤਾ ਜਾਂਦਾ ਹੈ। ਪਰ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਅਜੇ ਵੀ ਸਸਪੈਂਸ ਆ ਜਿਹੜਾ ਉਹ ਬਰਕਰਾਰ ਆ। ਸੋ ਕੀ ਇਹ ਮੰਨ ਲਿਆ ਜਾਵੇ ਕਿ ਕੱਲ ਦੀ ਮੀਟਿੰਗ ਦੇ ਵਿੱਚ ਕੋਈ ਵੱਡਾ ਫੈਸਲਾ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ, ਸਿੱਧੂ ਜੋੜੇ ਨੂੰ ਲੈ ਕੇ ਹੋਵੇਗਾ? ਇਹ ਚਰਚਾ ਮੀਡੀਆ ਦੇ ਇੱਕ ਸੈਕਸ਼ਨ ਦੇ ਵਿੱਚ ਲਗਾਤਾਰ, ਖਾਸ ਤੌਰ ਤੇ ਪੰਜਾਬ ਦੇ ਮੀਡੀਆ ਦੇ ਸੈਕਸ਼ਨ ਦੇ ਵਿੱਚ ਚੱਲ ਰਹੀ ਹੈ, ਪਰ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਪੂਰੇ ਮਾਮਲੇ ਨੂੰ ਲੈ ਕੇ ਨਵਜੋਤ ਕੌਰ ਸਿੱਧੂ ਦੀ ਸਸਪੈਂਸ਼ਨ, ਨਵਜੋਤ ਸਿੰਘ ਸਿੱਧੂ ਦਾ ਸਿਆਸੀ ਭਵਿੱਖ ਕੀ ਹੋਵੇਗਾ ਕਾਂਗਰਸ ਦੇ ਵਿੱਚ, ਇਹ ਚੀਜ਼ਾਂ ਜਿਹੜੀਆਂ ਨੇ ਉਹ ਤੈਅ ਕੀਤੀਆਂ ਜਾਣਗੀਆਂ ਔਰ ਕਾਂਗਰਸ ਦੇ ਵਿੱਚ ਕੀ ਕੁਝ ਹੋਣਾ ਚਾਹੀਦਾ ਆ, ਉਸ ਤੇ ਵੀ ਜ਼ਰੂਰ ਚਰਚਾ ਹੋਵੇਗੀ। ਪਰ ਫਿਲਹਾਲ ਕੋਈ ਅੰਤਮ ਫੈਸਲਾ ਇਸ ਮੀਟਿੰਗ ਦੇ ਵਿੱਚ ਸਿੱਧੂ ਜੋੜੇ ਨੂੰ ਲੈ ਕੇ ਨਹੀਂ ਲਿਆ ਜਾ ਸਕਦਾ। ਯਾਨੀ ਕਿ ਸਿੱਧੇ ਤੌਰ ਤੇ ਕਹਿ ਲਈਏ ਕਿ ਅਖੀਰਲਾ ਫੈਸਲਾ ਕਾਂਗਰਸ ਪਾਰਟੀ ਸਿੱਧੂ ਜੋੜੇ ਨੂੰ ਲੈ ਕੇ ਕੱਲ ਦੀ ਮੀਟਿੰਗ ਦੇ ਵਿੱਚ ਨਹੀਂ ਲਏਗੀ। ਉਹ ਕਿਵੇਂ ਕਿਹਾ ਜਾ ਰਿਹਾ ਕਿ ਸਿਆਸਤ ਦੇ ਵਿੱਚ ਜਿਵੇਂ ਕਹਿੰਦੇ ਆ ਕਿ ਕਈ ਚੀਜ਼ਾਂ ਨੇ, ਉਹਨਾਂ ਨੂੰ ਹਵਾ ਦੇ ਵਿੱਚ ਲਟਕਾ ਦਿਓ, ਨਾ ਤੇ ਉਹਨਾਂ ਤੇ ਕੋਈ ਗੱਲਬਾਤ ਕਰੋ ਤੇ ਨਾ ਹੀ ਉਹਨਾਂ ਮੁੱਦਿਆਂ ਨੂੰ ਬਾਹਲਾ ਛੇੜੋ, ਉਹ ਜਿਵੇਂ ਹੈਗੇ ਆ ਉਹਨਾਂ ਨੂੰ ਉਵੇਂ ਹੀ ਰਹਿਣ ਦਿਓ। ਯਾਨੀ ਕਿ ਨਾ ਤਾਂ ਕੋਈ ਐਕਸ਼ਨ ਲਵੋ ਤੇ ਨਾ ਹੀ ਉਸ ਨੂੰ ਸਵੀਕਾਰ ਕਰੋ। ਉਸ ਸਥਿਤੀ ਦੇ ਵਿੱਚ ਜੋ ਜਾਣਕਾਰੀ ਮਿਲ ਪਾ ਰਹੀ ਹੈ, ਉਹ ਹੈ ਕਿ ਸਿੱਧੂ ਜੋੜੇ ਨੂੰ ਰੱਖ ਦਿੱਤਾ ਜਾਏਗਾ, ਛੱਡ ਦਿੱਤਾ ਜਾਏਗਾ। ਤੇ ਹੁਣ ਕਿਉਂਕਿ ਕਾਂਗਰਸ ਪਾਰਟੀ ਇਸ ਵੇਲੇ ਇਹ ਨਹੀਂ ਚਾਹੁੰਦੀ ਕਿ ਕਿਸੇ ਤਰ੍ਹਾਂ ਦਾ ਕੋਈ ਐਕਸ਼ਨ ਲਈਏ ਔਰ ਇਸ ਤੋਂ ਬਾਅਦ ਪੰਜਾਬ ਕਾਂਗਰਸ ਦੇ ਵਿੱਚ ਥੱਲੜੇ ਲੈਵਲ ਤੇ ਜਿਵੇਂ ਲਗਾਤਾਰ ਨਵਜੋਤ ਕੌਰ ਸਿੱਧੂ ਕਲੇਮ ਕਰ ਰਹੀ ਸੀ ਕਿ 70% ਜਿਹੜੀ ਕਾਂਗਰਸ ਆ ਉਹ ਉਹਨਾਂ ਦੇ ਨਾਲ ਆ, ਸੋ ਉਸ ਡਰ ਤੋਂ ਵੀ ਕਾਂਗਰਸ ਪਾਰਟੀ ਅਜੇ ਕੋਈ ਵੱਡਾ ਫੈਸਲਾ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ, ਉਹਨਾਂ ਦੇ ਮੂਡ ਨੂੰ ਲੈ ਕੇ ਕਿਸੇ ਤਰ੍ਹਾਂ ਦਾ ਫਿਲਹਾਲ ਉਹ ਕਰਨ ਦੀ ਸਥਿਤੀ ਦੇ ਵਿੱਚ ਨਹੀਂ ਹੋਵੇਗੀ। ਉਹ ਚਾਹੁੰਦੇ ਆ ਕਿ ਜਿੱਦਾਂ ਦੀ ਸਥਿਤੀ ਬਣੀ ਹੈ, ਉਸ ਨੂੰ ਉਦਾਂ ਦੀ ਬਣੀ ਰਹਿਣ ਦਿੱਤੀ ਜਾਵੇ। ਪਰ ਇੱਕ ਚੀਜ਼ ਹੋਰ ਕਿ ਕਿਸ ਤਰ੍ਹਾਂ ਇੱਕ ਸਰਵੇ ਜਿਹੜਾ ਉਹ ਕਰਵਾਇਆ ਜਾ ਰਿਹਾ ਆ, ਜੋ ਕਿ ਪਹਿਲਾਂ 25-26 ਤਰੀਕ ਤੱਕ ਮੁਕੰਮਲ ਹੋਣਾ ਸੀ, ਪਰ ਹੁਣ ਉਹਦੀ ਜਿਹੜੀ ਤਰੀਕ ਆ ਉਹ 5 ਤੋਂ 7 ਜਨਵਰੀ ਦੇ ਵਿਚਕਾਰ ਹੁਣ ਉਮੀਦਾਂ ਲੱਗ ਰਹੀਆਂ ਨੇ ਕਿ ਰਾਹੁਲ ਗਾਂਧੀ ਦੇ ਟੇਬਲ ਤੇ ਉਹ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਕਾਂਗਰਸ ਦੇ ਵੱਲੋਂ, ਉਹ ਉਹਨਾਂ ਨੂੰ ਪੇਸ਼ ਕੀਤਾ ਜਾਏਗਾ। ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ 3-4 ਤਰੀਕ ਦੇ ਵਿੱਚ ਵਿੱਚ, ਯਾਨੀ ਕਿ ਜਨਵਰੀ ਦੇ ਵਿੱਚ 2026 ਦੇ ਵਿੱਚ ਉਹ ਰਾਹੁਲ ਗਾਂਧੀ ਦੇ ਟੇਬਲ ਤੇ ਜਿਹੜਾ ਸਰਵੇ ਆ ਉਹ ਭੇਜ ਦਿੱਤਾ ਜਾਏਗਾ ਔਰ ਇਸ ਤੋਂ ਬਾਅਦ ਨਵੇਂ ਸਾਲ 'ਚ ਪੰਜਾਬ ਕਾਂਗਰਸ ਦੇ ਵਿੱਚ ਤਬਦੀਲੀਆਂ ਦਾ ਦੌਰ ਸ਼ੁਰੂ ਹੋਵੇਗਾ। ਤਬਦੀਲੀਆਂ ਕਿਸ ਤਰ੍ਹਾਂ ਦੀਆਂ ਆਉਣਗੀਆਂ, ਇਹਨੂੰ ਲੈ ਕੇ ਕਾਫੀ ਜਿਹੜੇ ਸਵਾਲ ਨੇ ਉਹ ਬਣੇ ਹੋਏ ਨੇ, ਕਿਉਂਕਿ ਕਾਂਗਰਸ ਦੇ ਵਿੱਚ ਇੱਕ ਇਹ ਵੀ ਚਰਚਾ ਚੱਲਦੀ ਪਈ ਆ ਸੀਐਮ ਫੇਸ ਦੇ ਲਈ। ਕਈ ਸੋਚ ਰਹੇ ਨੇ ਕਿ ਜਿਹੜਾ ਸਰਵੇ ਕਾਂਗਰਸ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਜਿਹੜਾ ਰਾਹੁਲ ਗਾਂਧੀ ਨੂੰ ਭੇਜਣਾ ਆ 3-4 ਤਰੀਕ ਤੱਕ, ਉਸ ਤਿੰਨ ਸੀਐਮ ਚਿਹਰਿਆਂ ਨੂੰ ਲੈ ਕੇ ਪੰਜਾਬ ਦੇ ਵਿੱਚ ਕੀਤਾ ਜਾ ਰਿਹਾ ਆ। ਉਸ ਤੇ ਬਹੁਤ ਸਾਰੀਆਂ ਚਰਚਾਵਾਂ ਹੋਈਆਂ ਇਸ ਚੀਜ਼ ਨੂੰ ਲੈ ਕੇ, ਪਰ ਉਹਨਾਂ ਤਿੰਨ ਚਿਹਰਿਆਂ ਨੂੰ ਲੈ ਕੇ ਸਭ ਤੋਂ ਜਿਹੜੀ ਜ਼ਿਆਦਾ ਤਵੱਜੋ ਹੈ, ਉਹ ਕਾਂਗਰਸ ਪਾਰਟੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਨੂੰ ਦਿੰਦੀ ਹੈ, ਉਹਦੇ ਸੰਕੇਤ ਮਿਲਣੇ ਸ਼ੁਰੂ ਹੋ ਚੁੱਕੇ ਹੈ। ਪਰ ਉਹ ਚਿਹਰਾ ਚਰਨਜੀਤ ਸਿੰਘ ਚੰਨੀ ਹੋ ਸਕਦੇ ਆ ਜਾਂ ਕੋਈ ਹੋਰ ਹੈ, ਇਸ ਬਾਰੇ ਲੋਕ ਸੋਚ ਰਹੇ ਨੇ ਕਿ ਜਿਹੜਾ ਸਰਵੇ ਟੇਬਲ ਤੇ ਜਾਣਾ ਆ ਰਾਹੁਲ ਗਾਂਧੀ ਦੇ, ਉਹ ਇਸ ਚੀਜ਼ ਨੂੰ ਲੈ ਕੇ ਆ। ਪਰ ਦੱਸ ਦਈਏ ਕਿ ਕਾਂਗਰਸ ਦੇ ਵੱਲੋਂ ਇਹ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਸੀਐਮ ਫੇਸ ਦੇ ਲਈ ਨਹੀਂ ਹੈ। ਪਰ ਫਿਰ ਵੀ ਤੁਹਾਡੇ ਧਿਆਨ ਦੇ ਵਿੱਚ ਦੱਸ ਦਈਏ ਕਿ ਉਹ ਚਿਹਰਾ ਜਿਹੜਾ ਚਰਨਜੀਤ ਸਿੰਘ ਚੰਨੀ ਜਿਹੜਾ ਆ, ਸੀਐਮ ਫੇਸ ਦੇ ਲਈ ਜ਼ਿਆਦਾ ਤਵੱਜੋ ਦਿੱਤੀ ਜਾ ਰਹੀ ਹੈ। ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਚਰਨਜੀਤ ਸਿੰਘ ਚੰਨੀ ਨੂੰ ਸੀਐਮ ਫੇਸ ਪੰਜਾਬ ਦੇ ਵਿੱਚ ਅਨਾਉਂਸ ਕੀਤਾ ਜਾਏ, ਜੋ ਮੀਡੀਆ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਰਿਹਾ। ਪਰ ਇਸ ਚੀਜ਼ ਨੂੰ ਲੈ ਕੇ ਕਾਂਗਰਸ ਦੇ ਵੱਲੋਂ ਕੋਈ ਵੀ ਜਿਹੜਾ ਸਰਵੇ ਨਹੀਂ ਕਰਵਾਇਆ ਜਾ ਰਿਹਾ। ਉਹ ਜਿਹੜਾ ਸਰਵੇ ਕਰਵਾਇਆ ਜਾ ਰਿਹਾ ਕਾਂਗਰਸ ਦੇ ਵਿੱਚ, ਉਹ ਇਸ ਚੀਜ਼ ਨੂੰ ਲੈ ਕੇ ਹੈ ਕਿ ਕਾਂਗਰਸ ਦੀ ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ। ਕਾਂਗਰਸ ਹੈ ਜਿਹੜੀ, ਉਹ ਸੀਐਮ ਫੇਸ ਦੇ ਲਈ ਆਪਣੇ ਆਪ ਨੂੰ ਇਹ ਸਰਵੇ ਨਹੀਂ ਕਰਵਾ ਰਹੀ। ਉਹ ਚਾਹੁੰਦੇ ਹੈ ਕਿ ਅੱਗੇ ਜਾ ਕੇ ਜਦੋਂ ਪੰਜਾਬ ਦੇ ਵਿੱਚ ਜਾਂ ਦੂਜੀਆਂ ਸਟੇਟਾਂ ਦੇ ਵਿੱਚ ਜਿੱਥੇ ਇਲੈਕਸ਼ਨ ਹੋਣੇ ਆ, ਉੱਥੇ ਜਿਹੜੀ ਸੱਤਾ ਦੀ ਸਰਕਾਰ ਆ ਉਸ ਨੂੰ ਕਿਸ ਤਰ੍ਹਾਂ ਘੇਰਿਆ ਜਾਵੇ। ਉਹ ਆਪਣੇ ਆਪ ਨੂੰ ਦੁਬਾਰਾ ਤੋਂ ਐਕਟਿਵ ਕਰਨਾ ਚਾਹੁੰਦੇ ਆ। ਇਸ ਚੀਜ਼ ਨੂੰ ਲੈ ਕੇ ਜਿਹੜਾ ਆ ਉਹ ਸਰਵੇ ਕਰਵਾਇਆ ਜਾ ਰਿਹਾ। ਔਰ ਐਜ਼ ਏ ਵਿਰੋਧੀ ਧਿਰ ਉਹਨਾਂ ਨੂੰ ਕਿਹੜੀਆਂ ਚੀਜ਼ਾਂ ਦੇ ਉੱਤੇ ਜਿਹੜੇ ਸਵਾਲ ਆ ਉਹ ਕਰਨੇ ਚਾਹੀਦੇ ਆ, ਕਿਹੜੇ ਮੁੱਦੇ ਆ ਜਿਹੜੇ ਉਹ ਕਰਨੇ ਚਾਹੀਦੇ ਆ, ਇਸ ਤਰ੍ਹਾਂ ਦਾ ਜਿਹੜਾ ਸਰਵੇ ਕਰਵਾਇਆ ਜਾ ਰਿਹਾ। ਪਰ ਸੀਐਮ ਫੇਸ ਦੇ ਲਈ ਸਰਵੇ ਕਾਂਗਰਸ ਦੇ ਵੱਲੋਂ ਨਹੀਂ ਕਰਵਾਇਆ ਜਾ ਰਿਹਾ। ਪਰ ਫਿਰ ਵੀ ਚਰਨਜੀਤ ਸਿੰਘ ਚੰਨੀ ਇਸ ਲੀਡ ਦੇ ਵਿੱਚ ਨੇ ਕਿ ਉਹਨਾਂ ਨੂੰ ਸੀਐਮ ਫੇਸ ਕਿਤੇ ਨਾ ਕਿਤੇ ਬਣਾ ਦਿੱਤਾ ਜਾਏ ਪੰਜਾਬ ਦੇ ਵਿੱਚ। ਪਰ ਫਿਰ ਵੀ ਚਰਨਜੀਤ ਸਿੰਘ ਚੰਨੀ ਨੂੰ ਇਸ ਤੋਂ ਇਲਾਵਾ ਵੱਡੀ ਜ਼ਿੰਮੇਵਾਰੀ ਮਿਲ ਸਕਦੀ ਹੈ। ਨਵੇਂ ਸਾਲ ਦੇ ਵਿੱਚ ਪ੍ਰਧਾਨ ਕੋਈ ਹੋਰ ਹੋਵੇਗਾ, ਚਰਨਜੀਤ ਸਿੰਘ ਚੰਨੀ ਨਹੀਂ ਹੋਣਗੇ। ਪਰ ਪ੍ਰਧਾਨਗੀ ਤੋਂ ਇਲਾਵਾ ਇੱਕ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਉਹਨਾਂ ਨੂੰ ਮਿਲ ਸਕਦੀ ਹੈ, ਜੋ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ। ਔਰ ਤੁਸੀਂ ਇਹ ਕੁਝ ਚੀਜ਼ਾਂ ਵੇਖੀਆਂ ਵੀ ਹੋਣਗੀਆਂ ਕਿ ਲਗਾਤਾਰ ਚਮਕੌਰ ਸਾਹਿਬ ਹਲਕੇ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ ਨਤੀਜਿਆਂ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਬਹੁਤ ਐਕਟਿਵ ਹੋਏ ਨੇ। ਉੱਪਰ ਮੈਸੇਜ ਗਿਆ ਔਰ ਪਿਛਲੇ ਦਿਨੀ ਫਰੀਦਕੋਟ ਦੇ ਵਿੱਚ ਕਿੱਕੀ ਢਿੱਲੋਂ ਦੇ ਘਰੇ ਜਾ ਕੇ ਇੱਕ ਬੀਜੇਪੀ ਲੀਡਰ ਸੀ, ਜਿਨ੍ਹਾਂ ਦੀ ਕਾਂਗਰਸ ਦੇ ਵਿੱਚ ਚਰਨਜੀਤ ਸਿੰਘ ਚੰਨੀ ਦੇ ਵੱਲੋਂ ਜੁਆਇਨਿੰਗ ਕਰਵਾਈ ਗਈ ਹੈ। ਹਾਲਾਂਕਿ ਮਾਲਵੇ ਦੇ ਵਿੱਚ ਉਸ ਏਰੀਏ ਦੇ ਵਿੱਚ ਫਰੀਦਕੋਟ, ਮੁਕਤਸਰ, ਲੰਬੀ ਦੇ ਵਿੱਚ ਰਾਜਾ ਵੜਿੰਗ ਉੱਥੋਂ ਦੇ ਪ੍ਰਧਾਨ ਨੇ। ਆਪ ਮਾਨੀ ਕਿ ਜਾਣੀ ਕਿ ਰਾਜਾ ਵੜਿੰਗ ਦਾ ਉਹ ਏਰੀਆ ਹੈ, ਉਹ ਨੇੜੇ ਰਹਿੰਦੇ ਨੇ, ਉਹਨਾਂ ਤੋਂ ਜੁਆਇਨਿੰਗ ਜਿਹੜੀ ਨਹੀਂ ਕਰਵਾਈ ਜਾਂਦੀ। ਔਰ ਕਿਉਂਕਿ ਰਾਜਾ ਵੜਿੰਗ ਪਿਛਲੇ ਇੱਕ ਹਫ਼ਤੇ ਤੋਂ 3 ਤੋਂ ਲੈ ਕੇ 4 ਇੰਟਰਵਿਊਜ਼ ਦੇ ਵਿੱਚ ਉਹ ਕਹਿ ਚੁੱਕੇ ਨੇ ਕਿ ਉਹ ਸੀਐਮ ਫੇਸ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਨਹੀਂ, ਕਿਉਂਕਿ ਉਹ ਵੀ ਆਪਣੀ ਕਿਤੇ ਨਾ ਕਿਤੇ ਪ੍ਰਧਾਨਗੀ ਦੀ ਜਿਹੜੀ ਕੁਰਸੀ ਆ ਉਹ ਬਚਾਉਣਾ ਚਾਹੁੰਦੇ ਆ। ਕਿਉਂਕਿ ਜੇਕਰ ਉਹ ਏਰੀਆ ਰਾਜਾ ਵੜਿੰਗ ਦਾ ਸੀ ਤਾਂ ਫਿਰ ਉੱਥੇ ਜੇਕਰ ਕਿਸੇ ਵੱਡੇ ਬੀਜੇਪੀ ਲੀਡਰ ਦੀ ਕਾਂਗਰਸ ਦੇ ਵਿੱਚ ਜੁਆਇਨਿੰਗ ਹੁੰਦੀ ਹੈ ਤੇ ਉੱਥੇ ਰਾਜਾ ਵੜਿੰਗ ਦਿਖਾਈ ਨਹੀਂ ਦਿੰਦੇ। ਚਰਨਜੀਤ ਸਿੰਘ ਚੰਨੀ ਦੇ ਵੱਲੋਂ ਉਹਨਾਂ ਨੂੰ ਜੁਆਇਨ ਕਰਵਾਇਆ ਜਾਂਦਾ ਰਾਜਾ ਵੜਿੰਗ ਦੇ ਏਰੀਏ ਦੇ ਵਿੱਚ। ਤੇ ਇਸ ਚੀਜ਼ ਤੋਂ ਬਾਅਦ ਰਾਜਾ ਵੜਿੰਗ ਦੇ ਵੱਲੋਂ ਪਿਛਲੇ ਦਿਨੀ ਜਿਹੜੀ ਇੰਟਰਵਿਊਜ਼ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇਸ ਚੀਜ਼ ਨੂੰ ਲੈ ਕੇ ਕਿਹਾ ਜਾ ਰਿਹਾ ਆ ਕਿ ਉਹਨਾਂ ਦੀ ਕੁਰਸੀ ਬਚੀ ਰਵੇ ਪ੍ਰਧਾਨਗੀ ਦੀ, ਸੀਐਮ ਫੇਸ ਉਹ ਨਹੀਂ ਨੇ, ਆਪਣੇ ਆਪ ਨੂੰ ਉਹ ਸਿਰਫ ਤੇ ਸਿਰਫ ਪ੍ਰਧਾਨਗੀ ਤੱਕ ਰੱਖਣਾ ਚਾਹੁੰਦੇ ਨੇ। ਪਰ ਇਸ ਤੋਂ ਬਾਅਦ ਕਾਂਗਰਸ ਦਾ ਅਗਲਾ ਫੈਸਲਾ ਕੀ ਹੁੰਦਾ ਹਾਈ ਕਮਾਂਡ ਦਾ, ਉਹ ਵੀ ਇਸ ਮੀਟਿੰਗ ਦੇ ਵਿੱਚ ਲਿਆ ਜਾ ਸਕਦਾ ਆ, ਜਿਹੜੀ ਕਿ ਕੱਲ ਨੂੰ ਹੋਣ ਜਾ ਰਹੀ ਹੈ। ਕਾਫੀ ਇਸ ਤੇ ਨਜ਼ਰਾਂ ਟਿਕੀਆਂ ਹੋਈਆਂ ਨੇ ਔਰ ਇਸੇ ਕਰਕੇ ਚਰਨਜੀਤ ਸਿੰਘ ਚੰਨੀ ਕਈ ਮਸਲਿਆਂ 'ਚ ਹੁਣ ਕਾਂਗਰਸ ਪਾਰਟੀ ਦੇ ਵਿੱਚ ਐਕਟੀਵਿਟੀ ਕਾਫੀ ਨਜ਼ਰ ਆ ਰਹੀ ਹੈ ਚਰਨਜੀਤ ਸਿੰਘ ਚੰਨੀ ਦੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਪਿਛਲੇ ਦਿਨੀ ਕਾਫੀ ਦਿਨਾਂ ਤੋਂ ਐਕਟਿਵ ਨਜ਼ਰ ਨਹੀਂ ਆ ਰਹੇ। ਉਹਦੀ ਵਜ੍ਹਾ ਇਹ ਵੀ ਹੋ ਸਕਦੀ ਹੈ ਕਿ ਨਵੇਂ ਸਾਲ ਦੀਆਂ ਉਹ ਛੁੱਟੀਆਂ ਸਪੈਂਡ ਕਰ ਰਹੇ ਹੋਣ ਜਾਂ ਕੁਝ ਆਪਣੇ ਪਰਸਨਲ ਰੁਝੇਵਿਆਂ ਦੇ ਕਰਕੇ ਬਿਜ਼ੀ ਨੇ। ਇਸ ਕਰਕੇ ਉਹ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ ਕਹਿ ਲਵੋ ਜਾਂ ਜੋ ਵੀ ਪਾਰਟੀਆਂ ਦੇ ਵੱਲੋਂ ਕੰਮ ਕਰਵਾਏ ਜਾਂਦੇ ਨੇ, ਉਹ ਬਾਹਲੇ ਐਕਟਿਵ ਨਜ਼ਰ ਨਹੀਂ ਆ ਰਹੇ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਤਰਨਤਾਰਨ ਦੇ ਵਿੱਚ ਜਦੋਂ ਇਲੈਕਸ਼ਨਸ ਹੁੰਦੀਆਂ ਨੇ ਪਿਛਲੇ ਦਿਨੀ, ਤੇ ਇੱਕ ਜਿਹੜਾ ਕੈਂਡੀਡੇਟ ਆ ਉਹ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਅਨਾਉਂਸ ਕੀਤਾ ਜਾਂਦਾ ਆ ਤਰਨਤਾਰਨ ਦੇ ਵਿੱਚ, ਜਿਹੜਾ ਕਿ ਜਿਮਨੀ ਚੋਣ ਹਾਰ ਜਾਂਦਾ ਆ, ਔਰ ਕਿਤੇ ਨਾ ਕਿਤੇ ਇਸ ਵਜ੍ਹਾ ਕਰਕੇ ਵੀ ਅਨਾਉਂਸਮੈਂਟ ਜਿਹੜੀ ਕੀਤੀ ਗਈ ਸੀ, ਉਹਨਾਂ ਦਾ ਕੈਂਡੀਡੇਟ ਬਣਾਇਆ ਗਿਆ ਸੀ, ਉਹ ਹਾਰ ਜਾਂਦਾ ਹੈ ਤੇ ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋ ਜਾਂਦੀਆਂ ਨੇ। ਇਸ ਕਰਕੇ ਪ੍ਰਤਾਪ ਸਿੰਘ ਬਾਜਵਾ ਨੇ ਜਿਹੜੇ ਉਹ ਇਨੀ ਦਿਨੀ ਕਾਫੀ ਐਕਟਿਵ ਨਜ਼ਰ ਨਹੀਂ ਆ ਰਹੇ। ਔਰ ਕੁੱਲ ਮਿਲਾ ਕੇ ਕੱਲ ਦੀ ਮੀਟਿੰਗ ਦੇ ਵਿੱਚ ਸਿੱਧੂ ਜੋੜੇ ਤੇ ਚਰਚਾ ਜ਼ਰੂਰ ਹੋਵੇਗੀ, ਪਰ ਜੋ ਜੋ ਜਾਣਕਾਰੀ ਆ ਰਹੀ ਹੈ AICC ਦੇ ਸੋਰਸਸ ਤੋਂ ਕਿ ਕੋਈ ਅੰਤਮ ਫੈਸਲਾ ਨਹੀਂ ਹੋਵੇਗਾ। ਅੰਤਿਮ ਫੈਸਲਾ ਇਸ ਕਰਕੇ ਨਹੀਂ ਹੋਵੇਗਾ ਕਿ ਕਾਂਗਰਸ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਾਂਟੋ ਕਲੇਸ਼ ਹੋਰ ਨਾ ਪੈ ਜਾਵੇ। ਪੰਜਾਬ ਵਿੱਚ ਇਸ ਵੇਲੇ ਕੋਸ਼ਿਸ਼ ਕਾਂਗਰਸ ਪਾਰਟੀ ਦੀ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਹੈ, ਗੁੱਟਬਾਜ਼ੀ ਨੂੰ ਖਤਮ ਕਰਨ ਦੀ ਹੈ। ਜੇ ਕੋਈ ਇਸ ਤਰ੍ਹਾਂ ਦਾ ਫੈਸਲਾ ਕਾਂਗਰਸ ਪਾਰਟੀ ਲੈਂਦੀ ਹੈ ਸਿੱਧੂ ਜੋੜੇ ਨੂੰ ਲੈ ਕੇ, ਤਾਂ ਕਿਸੇ ਤਰ੍ਹਾਂ ਦੀ ਕੋਈ ਡਿਵੀਜ਼ਨ ਵਾਲੇ ਪਾਸੇ ਜਾਂ ਕੋਈ ਫੁੱਟ ਵਾਲੇ ਪਾਸੇ ਜਾਂਦਾ ਆ, ਕਿਉਂਕਿ ਜੋ ਨਜ਼ਦੀਕੀਆਂ ਨਵਜੋਤ ਕੌਰ ਸਿੱਧੂ ਦੀਆਂ ਚਿੱਠੀਆਂ ਦੀ ਜਾਂ ਚਾਹੇ ਉਹ ਨਿਤਿਨ ਗਡਕਰੀ ਦੇ ਨਾਲ ਮੁਲਾਕਾਤ ਆ, ਮੁਲਾਕਾਤ ਤੋਂ ਬਾਅਦ ਉਹਨਾਂ ਦੀ ਪ੍ਰਸ਼ੰਸਾ ਤਾਰੀਫ ਕਰਨ ਨੂੰ ਲੈ ਕੇ ਹੋਈ ਹੈ, ਚਾਹੇ ਹੋਰ ਬਹੁਤ ਸਾਰੇ ਮਸਲੇ ਜਿਨ੍ਹਾਂ ਦੇ ਵਿੱਚ ਗਵਰਨਰ ਦੇ ਨਾਲ ਮੁਲਾਕਾਤ ਤੋਂ ਸਿਲਸਿਲਾ ਸ਼ੁਰੂ ਹੋਇਆ ਸੀ ਤੇ ਇਹ ਕਿੱਥੋਂ ਤੋਂ ਕਿੱਥੋਂ ਤੱਕ ਸਿਲਸਿਲਾ ਜਿਹੜਾ ਪਹੁੰਚ ਚੁੱਕਿਆ ਆ। ਹੁਣ ਮਤਲਬ ਚੰਡੀਗੜ੍ਹ ਤੋਂ ਜਿਹੜਾ ਸਿਲਸਿਲਾ ਸ਼ੁਰੂ ਹੋਇਆ ਸੀ, ਉਹਦੀ ਕਿਤੇ ਨਾ ਕਿਤੇ ਚਰਚਾ ਜਿਹੜੀ ਦਿੱਲੀ ਤੱਕ ਪਹੁੰਚ ਗਈ ਆ, ਉਹਨਾਂ ਸਾਰਿਆਂ ਨੂੰ ਪਤਾ ਆ। ਇਸ ਕਰਕੇ ਕਾਂਗਰਸ ਪਾਰਟੀ ਕੋਈ ਰਿਸਕ ਨਹੀਂ ਲੈਣਾ ਚਾਹੁੰਦੀ। ਕੁੱਲ ਮਿਲਾ ਕੇ ਕੱਲ ਦੀ ਮੀਟਿੰਗ ਕਾਫੀ ਅਹਿਮ ਹੈ, ਦੇਸ਼ ਨੂੰ ਲੈ ਕੇ ਕਈ ਚਰਚਾਵਾਂ ਹੋਣੀਆਂ ਨੇ। ਇੱਕ ਬਹੁਤ ਵੱਡੀ ਚਰਚਾ ਇਹ ਵੀ ਹੈ ਕਿ ਕਾਂਗਰਸ ਦਾ ਅਗਲਾ ਪ੍ਰਧਾਨ ਕੌਣ ਹੋਵੇਗਾ। ਪੰਜਾਬ ਦੇ ਪ੍ਰਧਾਨ ਦੀ ਗੱਲ ਨਹੀਂ ਕਰ ਰਹੇ, ਕਾਂਗਰਸ ਦੇ ਪ੍ਰਧਾਨ ਦੀ ਗੱਲ ਕਰ ਰਹੇ ਹਾਂ। ਇਹਦੇ ਵਿੱਚ ਦੋ ਜਿਹੜੇ ਨਾਮ ਨੇ ਉਹ ਸਾਹਮਣੇ ਆ ਰਹੇ ਨੇ, ਇੱਕ ਤੇ ਨੇ ਸਚਿਨ ਪਾਇਲਟ ਅਤੇ ਦੂਜਾ ਪ੍ਰਿਯੰਕਾ ਗਾਂਧੀ। ਕੀ ਪ੍ਰਿਯੰਕਾ ਗਾਂਧੀ ਪਰਿਵਾਰ ਦੇ ਕੋਲ ਦੁਬਾਰਾ ਤੋਂ ਜਾਂ ਗਾਂਧੀ ਪਰਿਵਾਰ ਦੇ ਕੋਲ ਦੁਬਾਰਾ ਤੋਂ ਜਿਹੜੀ ਆ ਉਹ ਪ੍ਰਧਾਨਗੀ ਜਾਂਦੀ ਆ, ਜਾਂ ਸਚਿਨ ਪਾਇਲਟ ਇਸ ਪ੍ਰਧਾਨਗੀ ਦੇ ਵਿੱਚ ਮੋਹਰੀ ਹੁੰਦੇ ਆ? ਕਿਉਂਕਿ ਤੁਹਾਨੂੰ ਇਹ ਵੀ ਯਾਦ ਹੋਣਾ ਹੈ ਕਿ ਕਿਸ ਤਰ੍ਹਾਂ ਬਗਾਵਤ ਹੈ ਜਿਹੜੀ ਉਹ ਸਚਿਨ ਪਾਇਲਟ ਦੇ ਵੱਲੋਂ ਉਸ ਦੀਆਂ ਖਬਰਾਂ ਸਾਹਮਣੇ ਆਈਆਂ ਸੀ, ਇੱਕ ਚਰਚਾ ਛਿੜ ਗਈ ਸੀ ਔਰ ਉਸ ਤੋਂ ਬਾਅਦ ਹੁਣ ਇਹੀ ਚੀਜ਼ ਹੋਵੇਗੀ ਕਿ ਅਗਲਾ ਪ੍ਰਧਾਨ ਕੌਣ ਹੋਵੇਗਾ। ਜੇਕਰ ਇਸੇ ਤਰ੍ਹਾਂ ਸਥਿਤੀ ਬਣੀ ਰਹਿੰਦੀ ਹੈ, ਪ੍ਰਧਾਨਗੀ ਨੂੰ ਲੈ ਕੇ ਕਾਂਟੋ ਕਲੇਸ਼ ਕਾਂਗਰਸ ਦੇ ਵਿੱਚ ਰਹਿੰਦਾ ਆ, ਤਾਂ ਉਸ ਦੇ ਖਮਿਆਜੇ ਕਾਂਗਰਸ ਨੂੰ ਕਾਫੀ ਜਿਹੜੇ ਆ ਉਹ ਵੱਡੇ ਭੁਗਤਣੇ ਪੈ ਸਕਦੇ ਆ। ਹੁਣ ਜਿਹੜੀ ਕੱਲ ਦੀ ਮੀਟਿੰਗ ਆ ਉਹਦੇ ਵਿੱਚ ਚਰਚਾ ਪ੍ਰਧਾਨਗੀ ਨੂੰ ਲੈ ਕੇ ਵੀ ਹੋਵੇਗੀ। ਵੈਸਟ ਬੰਗਾਲ ਤੇ ਕੇਰਲ ਦੇ ਵਿੱਚ ਜਿਹੜੇ ਇਲੈਕਸ਼ਨਸ ਹੋਣੇ ਆ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਮੋਦੀ ਸਰਕਾਰ ਨੂੰ ਘੇਰਨਾ ਆ, ਉਹਦੀ ਰਣਨੀਤੀ ਤਿਆਰ ਕਰਨੀ ਹੈ।
ਕਿਉਂਕਿ 6-7 ਮਹੀਨੇ ਹਾਲੇ ਵੀ ਉਹਨਾਂ ਵੋਟਾਂ ਦੇ ਵਿੱਚ ਪਏ ਆ। ਤੇ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬਹੁਤ ਸਾਰੇ ਇਸ਼ੂਜ਼ ਨੇ ਜਿਹੜੇ ਕਿ ਉਹਨਾਂ ਨੂੰ ਲੈ ਕੇ ਵੀ ਚਰਚਾ ਹੋਏਗੀ ਔਰ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਕਾਂਗਰਸ ਹੈ ਜਿਹੜੀ ਉਹ ਆਪਣੀ ਦੁਬਾਰਾ ਤੋਂ ਸਰਕਾਰ ਬਣਾ ਸਕਦੀ ਹੈ। ਇਹ ਕਾਂਗਰਸ ਦੇ ਕੋਲ ਇੱਕ ਮੌਕਾ ਆ, ਪਰ ਜੇਕਰ ਹਾਲਾਤ ਕਾਂਗਰਸ ਦੇ ਲਈ ਵੱਸੋਂ ਬਾਹਰ ਹੋ ਜਾਂਦੇ ਆ, ਫਿਰ ਉਹਨਾਂ ਦੇ ਲਈ ਔਖਾ ਆ, ਕਿਉਂਕਿ ਪੰਜਾਬ ਦੇ ਵਿੱਚ ਇਲੈਕਸ਼ਨਸ ਨੂੰ ਲੈ ਕੇ ਵੀ ਹਜੇ ਸਾਲ ਤੋਂ ਵੱਧ ਦਾ ਸਮਾਂ ਬਾਕੀ ਹੈ। ਤੇ ਜੇਕਰ ਕਾਂਗਰਸ ਪਲਾਨ ਦੇ ਨਾਲ ਪੂਰੀ ਤਰ੍ਹਾਂ ਤਨਦੇਹੀ ਦੇ ਨਾਲ ਆਪਣੇ ਆਪ ਨੂੰ ਇਕੱਠਾ ਕਰਕੇ ਦੁਬਾਰਾ ਤੋਂ ਐਕਟਿਵ ਹੁੰਦੀ ਹੈ, ਤਾਂ ਕਿਤੇ ਨਾ ਕਿਤੇ ਉਹਨਾਂ ਦੇ ਲਈ ਇੱਕ ਸੁਨਹਿਰੀ ਮੌਕਾ ਪੰਜਾਬ ਦੇ ਵਿੱਚ ਬਣਦਾ ਦਿਖਾਈ ਦੇਵੇਗਾ। ਪਰ ਜੇਕਰ ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਕਾਟੋ ਕਲੇਸ਼ ਬਰਕਰਾਰ ਰਹਿੰਦਾ ਆ, ਕਿਉਂਕਿ ਕਦੇ ਨਾ ਕਦੇ ਜਿਹੜਾ ਇਹ ਕਾਂਟੋ ਕਲੇਸ਼ ਆ, ਇਹਦਾ ਖਮਿਆਜਾ ਕਾਂਗਰਸ ਪਹਿਲਾਂ ਵੀ ਭੁਗਤ ਰਹੀ ਆ ਤੇ ਹੁਣ ਵੀ ਭੁਗਤ ਸਕਦੀ ਹੈ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਨੇ ਉਹ ਇਸ ਚੀਜ਼ ਤੋਂ ਪੂਰੀ ਤਰ੍ਹਾਂ ਸਮਝ ਚੁੱਕੇ ਨੇ ਕਿ ਜਿਹੜੀਆਂ ਇਹ ਪਾਰਟੀਆਂ ਨੇ ਸਿਰਫ ਤੇ ਸਿਰਫ ਆਪਣੇ ਸਿਆਸੀ ਏਜੰਡੇ ਮੁੱਖ ਰੱਖ ਕੇ ਵੋਟਾਂ ਤੱਕ ਹੀ ਸੀਮਿਤ ਰਹਿੰਦੇ ਨੇ, ਬਾਅਦ ਦੇ ਵਿੱਚ ਕਿਤੇ ਦਿਖਾਈ ਨਹੀਂ ਦਿੰਦੇ। ਪਰ ਜੇਕਰ ਕਾਂਗਰਸ ਦੇ ਲਈ ਇਦਾਂ ਦੇ ਹਾਲਾਤ ਪੰਜਾਬ ਦੇ ਵਿੱਚ ਦੁਬਾਰਾ ਤੋਂ ਬਣਦੇ ਆ, ਤਾਂ ਕਾਂਗਰਸ ਦੇ ਲਈ ਕਾਫੀ ਔਖਾ ਹੋ ਜਾਵੇਗਾ। ਹਾਲਾਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੇ ਵਿੱਚ ਕਾਂਗਰਸ ਨੇ ਆਪਣੇ ਆਪ ਨੂੰ ਵਧੀਆ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਖਾਸ ਕਰ ਚਰਨਜੀਤ ਸਿੰਘ ਚੰਨੀ ਦੇ ਏਰੀਏ ਦੇ ਵਿੱਚ, ਔਰ ਕਿਤੇ ਨਾ ਕਿਤੇ ਹੁਣ ਇਹ ਵੀ ਉਮੀਦ ਹੈ ਕਿ ਚਰਨਜੀਤ ਸਿੰਘ ਚੰਨੀ ਨੂੰ ਤਵੱਜੋ ਜਿਹੜੀ ਜ਼ਿਆਦਾ ਦਿੱਤੀ ਜਾ ਰਹੀ ਹੈ ਤੇ ਕਿਤੇ ਨਾ ਕਿਤੇ ਜੇਕਰ ਉਹ ਸੀਐਮ ਫੇਸ ਦੇ ਲਈ ਪੰਜਾਬ ਦੇ ਵਿੱਚ ਲੜਦੇ ਆ ਤੇ ਇਸ ਚੀਜ਼ ਨੂੰ ਲੈ ਕੇ ਕਾਫੀ ਜਿਹੜਾ ਉਹਨਾਂ ਨੂੰ ਹੁੰਗਾਰਾ ਜਿਹੜਾ ਉਹ ਮਿਲਦਾ ਦਿਖਾਈ ਦੇਵੇਗਾ। ਸੋ ਕੁੱਲ ਮਿਲਾ ਕੇ ਕੱਲ ਦੀ ਮੀਟਿੰਗ ਜਿਹੜੀ ਕਿ ਕਾਂਗਰਸ ਵਰਕਿੰਗ ਕਮੇਟੀ ਦੇ ਵੱਲੋਂ ਰੱਖੀ ਗਈ ਹੈ, ਜਿਸ ਦੇ ਵਿੱਚ ਕਾਫੀ ਅਹਿਮ ਫੈਸਲੇ ਕਾਂਗਰਸ ਕਮੇਟੀ ਦੇ ਵੱਲੋਂ ਕੀਤੇ ਜਾਣਗੇ, ਪੰਜਾਬ ਨੂੰ ਲੈ ਕੇ ਕੀਤੇ ਜਾਣਗੇ, ਪੰਜਾਬ ਦੇ ਵਿੱਚ ਅਗਲੇ ਸੀਐਮ ਫੇਸ ਨੂੰ ਲੈ ਕੇ ਕੀਤੇ ਜਾਣਗੇ, ਨਵਜੋਤ ਕੌਰ ਸਿੱਧੂ ਤੇ ਸਿੱਧੂ ਜੋੜੇ ਨੂੰ ਲੈ ਕੇ ਕੀਤੇ ਜਾਣਗੇ। ਪਰ ਕਿਤੇ ਨਾ ਕਿਤੇ ਕਾਂਗਰਸ ਦੇ ਲਈ ਕਾਫੀ ਸਵਾਲ ਨੇ ਜਿਹੜੇ ਅਹਿਮ ਨੇ ਕਿ ਕਿਤੇ ਨਾ ਕਿਤੇ ਉਹ ਸਾਰੀਆਂ ਜਿਹੜੇ ਵਰਕਰਸ ਨੇ ਉਹਨਾਂ ਨੂੰ ਆਪਣੇ ਨਾਲ ਲੈ ਕੇ ਅੱਗੇ ਦੀ ਜਿਹੜੀ ਰਣਨੀਤੀ ਤਿਆਰ ਕਰਦੀ ਹੈ, ਤਾਂ ਕਾਂਗਰਸ ਦੇ ਲਈ ਉਸ ਦੇ ਕਾਫੀ ਵਧੀਆ ਨਤੀਜੇ ਆਉਣਗੇ। ਹੁਣ ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।